ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri. ਸੋ ਦੋਸਤੋ, ਕੱਲ੍ਹ ਇੱਕ ਬੜੀ ਮੰਦਭਾਗੀ ਖਬਰ ਸਾਡੇ ਸਾਹਮਣੇ ਆ ਰਹੀ ਹੈ ਕਿ ਬੇਰੁਜ਼ਗਾਰ ਈਟੀਟੀ ਅਧਿਆਪਕਾਂ ਤੇ ਬੜੀ ਪੁਲਿਸ ਵੱਲੋਂ ਕੁੱਟਮਾਰ ਤੇ ਧੱਕੇਸ਼ਾਹੀ ਕੀਤੀ ਗਈ। ਸੋ ਇਹ ਆਪਣਾ ਹੱਕ ਮੰਗਦੇ ਜਿਹੜੇ ਅਧ- ਅਧਿਆਪਕ ਆ, ਉਹਨਾਂ ਦੀ ਕੁੱਟਮਾਰ ਕਰਨਾ ਪੁਲਿਸ ਵੱਲੋਂ ਔਰ ਧੱਕੇਸ਼ਾਹੀ ਕਰਨਾ, ਧੱਕੇ ਮਾਰਨੇ ਕਿੰਨੇ ਕੁ ਜਾਇਜ਼ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਇਸ ਗੱਲ ਤੇ ਵਿਚਾਰ ਕਰਾਂਗੇ। ਸੋ ਦੋਸਤੋ, ਇਹ ਪਿੰਡ ਗੰਭੀਰਪੁਰ, ਜ਼ਿਲ੍ਹਾ ਅਨੰਦਪੁਰ ਸਾਹਿਬ ਦੀ ਘਟਨਾ, ਜਿੱਥੇ ਕਿ ਈਟੀਟੀ ਅਧਿਆਪਕ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀਗੇ, ਜਿੱਥੇ ਕਿ ਐਸਐਚਓ ਦਾਨਿਸ਼ਵੀਰ ਸਿੰਘ ਵੱਲੋਂ ਉਹਨਾਂ ਦੀ ਟੀਮ ਸਮੇਤ ਇਹਨਾਂ ਅਧਿਆਪਕਾਂ ਨੂੰ ਰੋਕ ਲਿਆ ਗਿਆ, ਜਿੱਥੇ ਉਹਨਾਂ ਨੇ ਧਰਨਾ ਲਗਾ ਦਿੱਤਾ। ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਬੜੀ ਜ਼ਬਰਦਸਤ ਨਾਅਰੇਬਾਜ਼ੀ ਇਹ ਲੜਕੇ ਤੇ ਲੜਕੀਆਂ ਵੱਲੋਂ ਜਿਹੜੇ ਈਟੀਟੀ ਅਧਿਆਪਕਾਂ ਕੀਤੀ ਜਾ ਰਹੀ ਹੈ ਔਰ ਇਹ ਪ੍ਰੋਟੈਸਟ ਕਰਦੇ ਆ, ਕਿਉਂਕਿ ਉਹ ਇਹ ਜਿਹੜੇ ਟੀਚਰ ਸਾਹਿਬਾਨ ਆ ਈਟੀਟੀ ਵਾਲੇ, ਇਹਨਾਂ ਦਾ ਦੋਸ਼ ਹੈ ਕਿ ਜੋ ਕਾਂਗਰਸ ਸਰਕਾਰ ਵੇਲੇ ਉਨਾਹਠ ਸੌ ਚੁਰਾਨਵੇਂ ਅਧਿਆਪਕਾਂ ਦੀ ਭਰਤੀ ਕੀਤੀ ਗਈ ਸੀ, ਉਹਦੇ ਵਿੱਚੋਂ ਹੁਣ ਤੱਕ ਕੇਵਲ ਹਜ਼ਾਰ ਬਾਰਾਂ ਸੌ ਟੀਚਰਾਂ ਨੂੰ ਹੀ ਨਿਯੁਕਤੀ ਪੱਤਰ ਦਿੱਤੇ ਗਏ। ਬਾਕੀ ਜਿਹੜੇ ਟੀਚਰ ਆ ਹੁਣ ਤੱਕ ਉਹ ਬੇਰੁਜ਼ਗਾਰ ਫਿਰਦੇ ਆ। ਸੋ ਇਹਨਾਂ ਦੀ ਭਰਤੀ ਬਿਲਕੁਲ ਮੁਕੰਮਲ ਹੋ ਚੁੱਕੀ ਹੈ, ਪੂਰੇ ਟੈਸਟ ਦੇ ਚੁੱਕੇ ਆ, ਸਰਕਾਰੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਭਰਤੀ ਤੋਂ ਬਾਅਦ ਉਹ ਵੀ ਮੁਕੰਮਲ ਹੋ ਚੁੱਕੀ ਹੈ, ਲੇਕਿਨ ਇਹ ਜਿਹੜੇ ਬਾਕੀ ਸਤਾਈ ਅਠਾਈ ਸੌ ਜਾਂ ਤਿੰਨ ਹਜ਼ਾਰ ਟੀਚਰ ਸਾਹਿਬਾਨ ਆ, ਇਹਨਾਂ ਦੀ ਭਰਤੀ ਨਹੀਂ ਹੋ ਸਕੀ। ਹੁਣ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਆ, ਉਦਘਾਟਨ ਕੀਤੇ ਜਾ ਰਹੇ ਆ। ਸੋ ਇੱਕ ਸਿੱਖਿਆ ਕ੍ਰਾਂਤੀ ਦਾ ਨਾਂ ਦਿੱਤਾ ਗਿਆ, ਲੇਕਿਨ ਜਦੋਂ ਸਕੂਲਾਂ ਦੇ ਵਿੱਚ ਟੀਚਰ ਹੀ ਹੈ ਨਹੀਂ ਤੇ ਫਿਰ ਸਿੱਖਿਆ ਕ੍ਰਾਂਤੀ ਕਿਵੇਂ ਆ ਸਕਦੀ ਹੈ, ਪੜ੍ਹਾਈ ਕਿਵੇਂ ਹੋ ਸਕਦੀ ਹੈ? ਸੋ ਦੋਸਤੋ, ਇਹ ਜਿਹੜੇ ਈਟੀਟੀ ਬੇਰੁਜ਼ਗਾਰ ਟੀਚਰ ਆ, ਇਹਨਾਂ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੂੰ ਮਿਲਣ ਦਾ ਸਮਾਂ ਮੰਗਿਆ ਸੀ, ਲੇਕਿਨ ਉਹਨਾਂ ਵੱਲੋਂ ਸਮਾਂ ਨਹੀਂ ਦਿੱਤਾ ਗਿਆ। ਸੋ ਪਿੰਡ ਗੰਭੀਰਪੁਰ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਟੈਸਟ ਵਿੱਢਿਆ, ਜਿੱਥੇ ਉਹਨਾਂ ਦਾ ਕੋਈ ਐਮਐਲਏ ਉਦਘਾਟਨ ਵਾਸਤੇ ਆ ਰਿਹਾ ਸੀਗਾ, ਤਾਂ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਜਿਸ ਵਿੱਚ ਕਿਉਂਕਿ ਇਹ ਟੀਚਰ ਸਾਹਿਬਾਨ ਬਿਜ਼ੀ ਸੀਗੇ ਕਿ ਅਸੀਂ ਸਰਕਾਰ ਦੇ ਨਾਲ ਜਾਂ ਸਰਕਾਰੀ ਅਧਿਕਾਰੀਆਂ ਦੇ ਨਾਲ ਜਾਂ ਸਰਕਾਰੀ ਐਮਐਲਏ ਜੋ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਨੁਮਾਇੰਦੇ ਹੈਗੇ, ਉਹਨਾਂ ਨਾਲ ਗੱਲਬਾਤ ਕਰਨੀ ਹੈ, ਲੇਕਿਨ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ, ਜਿੱਥੇ ਕਿ ਇਹਨਾਂ ਨੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਔਰ ਇੱਕ ਜਿਹੜਾ ਈਟੀਟੀ ਅਧਿਆਪਕ ਬਲਵਿੰਦਰ ਸਿੰਘ ਕਾਕਾ, ਉਹ ਜੋ ਆਪਾਂ ਵੀਡੀਓ ਵਿੱਚ ਦੇਖ ਰਹੇ ਹਾਂ, ਉਹਦੇ ਨਾਲ ਜ਼ਬਰਦਸਤ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ, ਧੱਕਾ ਮੁੱਕੀ ਕੀਤੀ ਗਈ। ਔਰ ਜੋ ਉਸ ਤੋਂ ਬਾਅਦ ਆਪਾਂ ਇੱਕ ਵੀਡੀਓ ਵਿੱਚ ਦੇਖ ਰਹੇ ਹਾਂ ਕਿ ਉਹਨੂੰ ਤੱਕ ਐਸਐਚਓ ਵੱਲੋਂ ਧੱਕੇ ਮਾਰੇ ਜਾ ਰਹੇ ਆ। ਸੋ ਆਪਾਂ ਦੋਸਤੋ ਦੇਖ ਰਹੇ ਹਾਂ ਕਿ ਬਲਵਿੰਦਰ ਸਿੰਘ ਕਾਕਾ ਜਿਹੜਾ ਬੇਰੁਜ਼ਗਾਰ ਈਟੀਟੀ ਅਧਿਆਪਕ ਹੈ, ਉਹਦੇ ਨਾਲ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ ਔਰ ਐਸਐਚਓ ਦਾਨਸ਼ਵੀਰ ਸਿੰਘ ਉਹਨੂੰ ਖੁਦ ਧੱਕੇ ਮਾਰ ਰਿਹਾ। ਔਰ ਆਪਾਂ ਵੀਡੀਓ ਵਿੱਚ ਦੇਖ ਰਹੇ ਹਾਂ ਕਿ ਉਸ ਅਧਿਆਪਕ ਦੀ ਪੱਗ ਵੀ ਲਗਭਗ ਲੱਥੀ ਹੋਈ ਹੈ। ਵੀਡੀਓ ਜਿਹੜੀ ਹੈਗੀ ਉਹਦੇ ਵਿੱਚ ਉਸ ਅਧਿਆਪਕ ਨੂੰ ਫੜ ਕੇ ਘੜੀਸ ਕੇ ਪੁਲਿਸ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਗਈ। ਔਰ ਜੋ ਬਲਵਿੰਦਰ ਸਿੰਘ ਕਾਕਾ ਜੀ ਦਾ ਬਿਆਨ ਹੈ ਕਿ ਪੁਲਿਸ ਨੇ ਉਸ ਤੋਂ ਬਾਅਦ ਉਹਨੂੰ ਬਹੁਤ ਕੁੱਟਿਆ, ਜੋ ਕਿ ਵੀਡੀਓ ਵਿੱਚ ਨਹੀਂ ਆਇਆ।
ਸੋ ਦੋਸਤੋ, ਇਹੋ ਜਿਹੀ ਪੁਲਿਸ ਵੱਲੋਂ ਧੱਕੇਸ਼ਾਹੀ ਕਰਨੀ ਔਰ ਖਾਸ ਤੌਰ ਤੇ ਜਿਹੜੇ ਬੇਰੁਜ਼ਗਾਰ ਟੀਚਰ ਆ, ਜਿਹੜੇ ਇਹੀ ਹੱਕ ਮੰਗ ਰਿਹਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਕੰਮ ਦਿੱਤਾ ਜਾਵੇ। ਸੋ ਕੰਮ ਮੰਗਣਾ ਕੋਈ ਵੀ ਸੋ ਦੋਸਤੋ, ਕੰਮ ਮੰਗਣਾ ਕੋਈ ਗੁਨਾਹ ਨਹੀਂ ਹੈਗਾ। ਇਹ ਜਿਹੜੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਹਰ ਤਰ੍ਹਾਂ ਦੀ ਪੜ੍ਹਾਈ ਕੀਤੀ ਹੋਈ ਹੈ ਔਰ ਇਹ ਬਿਲਕੁਲ ਐਲੀਜੀਬਲ ਪਾਏ ਗਏ ਨੌਕਰੀ ਵਾਸਤੇ ਔਰ ਇਹਨਾਂ ਨੂੰ ਨੌਕਰੀਆਂ ਸਰਕਾਰ ਵੱਲੋਂ ਦਿੱਤੀਆਂ ਵੀ ਗਈਆਂ, ਲੇਕਿਨ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਸੋ ਹੱਕ ਮੰਗਦਿਆਂ ਨੂੰ ਪੁਲਿਸ ਤੰਤਰ ਵੱਲੋਂ ਰੋਕਣਾ ਔਰ ਉਹਨਾਂ ਤੇ ਕੁੱਟਮਾਰ ਕਰਨੀ ਬਹੁਤ ਮਾੜੀ ਗੱਲ ਆ, ਜਿਹਦੇ ਨਤੀਜੇ ਸਰਕਾਰ ਨੂੰ ਭੁਗਤਣੇ ਪੈ ਸਕਦੇ ਆ। ਤੋ ਦੋਸਤੋ, ਇਸ ਵੀਡੀਓ ਰਾਹੀਂ ਮੈਂ ਸਰਕਾਰ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਨੌਜਵਾਨ ETT ਅਧਿਆਪਕ ਆ, ਜਿਨ੍ਹਾਂ ਦੇ ਨਿਯੁਕਤੀ ਪੱਤਰ ਮਿਲਣ ਵਾਲੇ ਬਾਕੀ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ ਔਰ ਜਿਹੜੀ ਵੀ ਪੁਲਿਸ ਨੇ ਇਹਨਾਂ ਦੇ ਵਿਰੁੱਧ ਧੱਕੇਸ਼ਾਹੀ ਕੀਤੀ, ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ, thank you.